ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰ ਦੇ ਵਿੱਚ ਮੱਕੀ ਦੇ ਦਾਣਿਆਂ ਤੋਂ corn starch ਬਣਾਵਾਂਗੇ। ਟਿੱਕੀ, ਕੋਫਤਾ ਜਾਂ ਕੋਈ ਵੀ ਕ੍ਰਿਸਪੀ ਚੀਜ਼ ਬਣਾਉਣ ਦੇ ਲਈ ਇਹ ਬਹੁਤ ਕੰਮ ਆਉਂਦਾ ਹੈ। ਇਸ ਨੂੰ ਅੱਜ ਆਪਾਂ ਘਰ ਵਿੱਚ ਬਣਾਵਾਂਗੇ। ਇਸ ਦੇ ਲਈ ਇੱਥੇ ਆਪਾਂ ਕੁਝ ਕੁ ਛੱਲੀਆਂ ਲਈਆਂ ਨੇ ਤੇ ਆਪਾਂ ਤਿੰਨ ਛੱਲੀਆਂ ਲਈਆਂ ਨੇ, ਜਿਸ ਦੇ ਵਿੱਚੋਂ ਆਪਾਂ ਇੱਕ ਛੱਲੀ ਛਿੱਲ ਕੇ ਵਿਖਾਵਾਂਗੇ, ਇਸ ਦੇ ਦਾਣੇ ਕੱਢ ਕੇ ਵਿਖਾਵਾਂਗੇ। ਅੱਜ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ corn starch ਬਣਾਵਾਂਗੇ, ਮੱਕੀ ਦੇ ਦਾਣਿਆਂ ਤੋਂ ਬਣਾਵਾਂਗੇ, ਘਰ ਵਿੱਚ ਬਣਾਵਾਂਗੇ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਮੱਕੀ ਦੇ ਦਾਣਿਆਂ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਇੱਥੇ ਆਪਾਂ ਕੁਝ ਕੁ ਦਾਣੇ ਕੱਢ ਕੇ ਭਿਉਂ ਕੇ ਰੱਖੇ ਹੋਏ ਸੀ। ਸਾਰੇ ਹੀ ਦਾਣਿਆਂ ਨੂੰ ਕੱਢ ਕੇ ਆਪਾਂ ਦੋ ਘੰਟਿਆਂ ਦੇ ਲਈ ਭਿਉਂ ਕੇ ਰੱਖ ਦੇਵਾਂਗੇ। ਜੋ ਮੱਕੀ ਬਚੀ ਹੋਈ ਸੀ ਉਸ ਦੇ ਦਾਣਿਆਂ ਨੂੰ ਵੀ ਕੱਢ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਦੋ ਘੰਟਿਆਂ ਤੋਂ ਬਾਅਦ ਆਪਾਂ ਭਿਉਂਤੇ ਹੋਏ ਦਾਣਿਆਂ ਨੂੰ ਪੀਸ ਲਵਾਂਗੇ। ਹੁਣ ਸਾਰੇ ਦਾਣੇ ਨਰਮ ਹੋ ਚੁੱਕੇ ਨੇ। ਵਧੀਆ ਤਰੀਕੇ ਦੇ ਨਾਲ ਇਹ ਨਰਮ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਅੱਜ ਆਪਾਂ corn starch ਨੂੰ ਘਰ ਦੇ ਵਿੱਚ ਬਣਾਵਾਂਗੇ, ਵਧੀਆ ਤਰੀਕੇ ਨਾਲ ਸ਼ੁੱਧ ਬਣਾਵਾਂਗੇ। ਇਹ ਦਿਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਮੱਕੀ ਤਾਂ ਹੁੰਦੀ ਹੈ, ਆਪਾਂ ਇਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਸਟੋਰ ਕਰ ਸਕਦੇ ਹਾਂ। ਹੁਣ ਆਪਾਂ ਇਹਨਾਂ ਦੇ ਵਿੱਚ ਓਨਾ ਕੁ ਪਾਣੀ ਪਾ ਲਵਾਂਗੇ ਜਿੰਨੇ ਕੁ ਦੀ ਜ਼ਰੂਰਤ ਹੋਏਗੀ, ਇਸ ਦੇ ਹਿਸਾਬ ਨਾਲ ਇਸ ਪਾਣੀ ਪਾ ਕੇ ਇਸ ਨੂੰ ਪੀਸ ਲਵਾਂਗੇ। ਹੁਣ ਇਹ ਚੰਗੀ ਤਰ੍ਹਾਂ ਪਿਸ ਕੇ ਤਿਆਰ ਹੈ। ਹੁਣ ਆਪਾਂ ਛਾਨਣੀ ਦੇ ਨਾਲ ਇਹਨਾਂ ਨੂੰ ਛਾਣ ਲਵਾਂਗੇ। ਆਪਾਂ ਛਾਨਣੀ ਵੱਡੀ ਵੀ ਲੈ ਸਕਦੇ ਹਾਂ, ਆਪਣੇ ਕੋਲ ਇੱਥੇ ਛੋਟੀ ਛਾਨਣੀ ਆ, ਪਰ ਇਸ ਦੇ ਨਾਲ ਵੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹ ਛੋਟੀ ਛਾਨਣੀ ਲਈ ਆਪਾਂ, ਇਸ ਦੇ ਨਾਲ ਵਧੀਆ ਬਰੀਕ ਬਰੀਕ ਛਣ ਕੇ ਤਿਆਰ ਹੋ ਜਾਏਗਾ। ਇਸ ਨੂੰ ਬਿਲਕੁਲ ਆਪਾਂ ਬਰੀਕ ਪੀਸ ਲਵਾਂਗੇ ਪੀਸਣ ਵੇਲੇ, ਤੇ ਇਸ ਤਰੀਕੇ ਨਾਲ ਪੀਸੇ ਹੋਏ ਨੂੰ ਆਪਾਂ ਅਲੱਗ ਕੱਢ ਲਵਾਂਗੇ ਬਾਉਲ ਦੇ ਵਿੱਚ। ਇੱਥੇ ਆਪਣੇ ਕੋਲ ਹੋਰ ਵੀ ਬਚਿਆ ਹੋਇਆ ਜੋ ਕਿ ਆਪਾਂ ਪੀਸ ਕੇ ਰੱਖਿਆ ਸੀ, ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ ਤੇ ਚੰਗੀ ਤਰ੍ਹਾਂ ਛਣ ਕੇ ਤਿਆਰ ਹੈ। ਹੁਣ ਇਹ ਜੋ ਆਪਾਂ ਛਾਣ ਕੇ ਰੱਖਿਆ ਸੀ, ਇਸ ਨੂੰ ਆਪਾਂ ਦੋ ਘੰਟਿਆਂ ਦੇ ਲਈ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਇਸ ਦਾ ਪਾਣੀ ਉੱਪਰ ਰਹਿ ਜਾਵੇ ਤੇ ਸਟਾਰਚ ਨੀਚੇ ਰਹਿ ਜਾਵੇ। ਦੋ ਘੰਟੇ ਪੂਰੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਵੇਖ ਲਵਾਂਗੇ। ਹੁਣ ਆਪਾਂ ਇਸ ਦੇ ਪਾਣੀ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ।
corn starch ਦੇ ਨਾਲ ਆਪਾਂ ਕੋਈ ਵੀ ਕੁਰਕੁਰੇ ਕ੍ਰਿਸਪੀ ਸਨੈਕਸ ਬਣਾ ਸਕਦੇ ਹਾਂ। ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ ਇਸ ਦੇ ਨਾਲ ਸਨੈਕਸ। ਤੇ ਹੁਣ ਆਪਾਂ ਪਲੇਟ ਦੇ ਵਿੱਚ ਜੋ ਸਟਾਰਚ ਬਚਿਆ ਸੀ, ਉਸ ਨੂੰ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਇਸ ਨੂੰ ਆਪਾਂ ਦੋ ਤਰੀਕਿਆਂ ਦੇ ਨਾਲ ਸੁਕਾ ਸਕਦੇ ਹਾਂ, ਜਾਂ ਤਾਂ ਪੱਖੇ ਦੇ ਨੀਚੇ ਤੇ ਜਾਂ ਫਿਰ ਆਪਾਂ ਧੁੱਪ ਦੇ ਵਿੱਚ ਵੀ ਇਸ ਨੂੰ ਸੁਕਾ ਸਕਦੇ ਹਾਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ। ਕਈ ਵਾਰ ਆਪਣੇ ਘਰ ਦੇ ਵਿੱਚ ਜ਼ਿਆਦਾ ਮੱਕੀ ਹੁੰਦੀ ਹੈ ਤਾਂ ਆਪਾਂ ਉਹਨਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸ ਤਰੀਕੇ ਦੇ ਨਾਲ ਸਟੋਰ ਕਰ ਸਕਦੇ ਹਾਂ। ਬਿਲਕੁਲ ਪਤਲਾ ਇਸ ਨੂੰ ਪਲੇਟ ਦੇ ਵਿੱਚ ਆਪਾਂ ਸੈੱਟ ਕਰ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਨੂੰ ਘਰ ਦੇ ਵਿੱਚ ਹੀ ਬਣਾ ਕੇ ਆਪਾਂ ਆਪਣੇ ਕਾਫੀ ਸਾਰੇ ਪੈਸੇ ਬਚਾ ਸਕਦੇ ਹਾਂ, ਉਹ ਵੀ ਪਿਓਰ ਸ਼ੁੱਧ ਦੇਸੀ ਤਰੀਕੇ ਨਾਲ ਇਸ ਨੂੰ ਬਣਾ ਕੇ। ਹੁਣ ਆਪਾਂ ਇਸ ਨੂੰ ਧੁੱਪ ਦੇ ਵਿੱਚ ਸੁਕਾ ਲਵਾਂਗੇ। ਹੁਣ ਕੋਰਨ ਸਟਾਰਚ ਬਣ ਕੇ ਤਿਆਰ ਹੈ, ਚੰਗੀ ਤਰ੍ਹਾਂ ਸੁੱਕ ਚੁੱਕਿਆ ਹੈ। ਹੁਣ ਇਸ ਨੂੰ ਆਪਾਂ ਪੀਸ ਲਵਾਂਗੇ ਤੇ ਇਸ ਦਾ ਪਾਊਡਰ ਬਣਾ ਲਵਾਂਗੇ। ਇਸ ਤਰੀਕੇ ਨਾਲ ਇਸ ਦਾ ਪਾਊਡਰ ਬਣ ਕੇ ਤਿਆਰ ਹੈ। ਇਸ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਹੀ ਮੱਕੀ ਦੇ ਦਾਣਿਆਂ ਤੋਂ ਕੋਰਨ ਸਟਾਰਚ ਬਣਾ ਸਕਦੇ ਹਾਂ ਤੇ ਇਸ ਤੋਂ ਕੋਈ ਵੀ ਕ੍ਰਿਸਪੀ ਸਨੈਕਸ ਬਣਾ ਸਕਦੇ ਹਾਂ। ਇਹ ਕੋਰਨ ਸਟਾਰਚ ਬਹੁਤ ਜਲਦੀ ਬਣ ਜਾਂਦਾ ਹੈ ਤੇ ਇਸ ਤਰੀਕੇ ਨਾਲ ਆਪਾਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਾਂ ਕੋਈ ਸਨੈਕਸ ਬਣਾਉਣਾ ਹੋਏਗਾ ਤੇ ਆਪਾਂ ਇਸ ਨੂੰ ਉਸ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।